ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਹਨ ਅੰਮ੍ਰਿਤ ਵੇਲੇ ਜਾ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਪਹੁੰਚੇ ਹਾਂ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੀ ਵਿਚਾਰ ਚੱਲ ਰਹੀ ਹੈ ਜੀ। ਚੌਦ੍ਹਵੀਂ ਅਸ਼ਟਪਦੀ ਦੇ ਪੰਜਵੇਂ ਪਦ ਦੀ ਵਿਚਾਰ ਕਰਨੀ ਹੈ। ਅੱਜ ਦੁਸਹਿਰਾ ਹੈ, ਥੋੜ੍ਹੀ ਜਿਹੀ ਵਿਚਾਰ ਦੁਸਹਿਰੇ ਦੇ ਉੱਤੇ ਕਰ ਲਈਏ ਆਪਾਂ ਜੀ। ਨੇਕੀ ਤੇ ਬਦੀ ਦਾ ਪ੍ਰਤੀਕ ਇਹ ਦੁਸਹਿਰਾ ਕਹਿੰਦੇ ਹੈ ਜੀ। ਆਪ ਜੀ ਨੂੰ ਪਤਾ ਹੈ ਕਿ ਜੋ ਰਾਵਣ ਸੀ ਇਹ ਬਦੀ ਦਾ ਪ੍ਰਤੀਕ ਬਣਾਇਆ ਹੈ ਤੇ ਰਾਮ ਜੀ ਤੇ ਲక్ష్ਮਣ ਜੀ ਨੇਕੀ ਦੇ ਪ੍ਰਤੀਕ ਬਣਾਏ ਹੈ। ਕੱਲ੍ਹ ਇੱਕ ਘਟਨਾ ਵਾਪਰੀ ਹੈ ਰਾਜਸਥਾਨ ਦੇ ਵਿੱਚ। ਉਹ ਕਹਿੰਦੇ ਵੀ ਅਸੀਂ ਵਿਸ਼ਵ ਰਿਕਾਰਡ ਬਣਾਉਣਾ ਗਾ, ਸਭ ਤੋਂ ਵੱਡਾ ਰਾਵਣ ਦਾ ਉਹਨਾਂ ਨੇ ਇੱਕ ਪੁਤਲਾ ਬਣਾਇਆ ਸੀ। ਰੁਪਈਆ ਲੱਗਿਆ ਜੀ ਚੁਤਾਲੀ ਲੱਖ, ਚੁਤਾਲੀ ਲੱਖ ਦਾ ਪੁਤਲਾ ਬਣਾਇਆ ਸੀ। ਉਹ ਕੁਦਰਤ ਦੀ ਖੇਡ, ਇੰਨੀ ਹਨੇਰੀ ਆਈ, ਮੀਂਹ ਆਇਆ, ਸਾਰਾ ਕੁਝ ਹੀ ਡਿੱਗ ਪਿਆ। ਕੀ ਰਾਵਣ ਸੱਚਮੁੱਚ ਮਾੜਾ ਸੀ? ਨਹੀਂ, ਰਾਵਣ ਦੇ ਵਿੱਚ ਗੁਣ ਵੀ ਸੀ। ਦੱਖਣ ਦੇ ਵਿੱਚ ਜਾ ਕੇ ਤੁਸੀਂ ਉਹਨਾਂ ਲੋਕਾਂ ਨਾਲ ਗੱਲ ਕਰਕੇ ਵੇਖਿਓ, ਤਾਮਿਲਨਾਡੂ, ਕਰਨਾਟਕ, ਇਹ ਇਹ ਸਾਰੇ ਜਿਹੜੇ ਏਰੀਏ ਨਾ, ਰਾ ਸ਼੍ਰੀਲੰਕਾ ਦੇ ਵਿੱਚ ਵੀ ਰਾਵਣ ਦੀ ਲੋਕ ਪੂਜਾ ਕਰਦੇ ਆ। ਘਰਾਂ ਦੇ ਵਿੱਚ ਮੂਰਤੀਆਂ ਲੱਗੀਆਂ ਉਹਨਾਂ ਦੀਆਂ ਰਾਵਣ ਦੀਆਂ ਤੇ ਪੂਜਾ ਕਰਦੇ ਆ ਲੋਕ ਰਾਵਣ ਦੀ। ਤੇ ਸਾਡੇ ਰਾਵਣ ਨੂੰ ਐਡਾ ਮਾੜਾ ਬਣਾਤਾ ਵੀ ਸਭ ਤੋਂ ਮਾੜਾ ਸੀ ਉਹ ਤਾਂ ਬੰਦਾ ਹੀ। ਮੈਂ ਹੁਣ ਤੁਹਾਨੂੰ ਹਿਸਟਰੀ ਦੱਸ ਦੇਵਾਂ ਥੋੜ੍ਹੀ ਜਿਹੀ ਬਸ। ਇਹ ਰਾਵਣ ਦਾ ਕਸੂਰ ਇਹ ਸੀ ਕਿ ਇਹਨੇ ਸੀਤਾ ਨੂੰ ਚੁੱਕ ਲਿਆਂਦਾ ਆਪਣੇ ਨਿਵਾਸ ਸਥਾਨ ਦੇ ਵਿੱਚ। ਇਹ ਕਸੂਰ ਸੀ ਉਹਦਾ। ਕਿ ਉਦੋਂ ਪਹਿਲਾਂ ਘਟਨਾ ਜਿਹੜੀ ਵਾਪਰੀ, ਕਿਉਂ ਚੁੱਕ ਕੇ ਲੈ ਕੇ ਆਂਦਾ ਸੀ, ਕਾਰਨ ਕੀ ਸੀ? ਇਹਦੀ ਭੈਣ ਸੀ ਜੀ ਸਰੂਪਨਖਾ।
ਵੀ ਨੱਕ, ਜਿਹੜਾ ਨੱਕ ਇਹ ਨੱਕ ਨੂੰ ਕਹਿੰਦੇ ਆ ਜੀ, ਉਹਦਾ ਨੱਕ ਬਹੁਤ ਸੋਹਣਾ ਸੀ। ਉਹਦਾ ਸਰੂਪ ਆ ਨਾ ਜਿਹੜਾ, ਉਹਦਾ ਨਾਂ ਹੀ ਇਸ ਵਾਸਤੇ ਸੋਹਣਾ ਰੱਖਿਆ ਸੀ ਸਰੂਪ ਨਖਾ, ਸੋਹਣੇ ਨੱਕ ਵਾਲੀ। ਬਹੁਤ ਸੋਹਣੀ ਧੀ ਸੀ ਜੀ। ਇਹ ਰਾਵਣ ਦੀ ਭੈਣ ਸੀ, ਬਹੁਤ ਸੋਹਣੀ ਸੀ। ਤੇ ਉਦੋਂ ਪੁਰਾਤਨ ਸਮੇਂ ਦੇ ਵਿੱਚ ਵੀ ਇਹ ਵਿਆਹ ਚੱਲਦਾ ਸੀ ਵੀ ਆਪਣਾ ਸਵੈਂਬਰ ਦੀ ਜਿਹੜੀ ਪ੍ਰਥਾ ਚੱਲਦੀ ਸੀ ਵੀ ਸਵੈਂਬਰ ਆਪਣਾ ਵਰ ਆਪ ਚੁਣਨਾ। ਇਹਨੇ ਕਹਿੰਦੇ ਵੀ ਚਾਹਿਆ ਵੀ ਰਾਮ ਜੀ ਨੂੰ ਮੈਂ ਚੁਣ ਲਾਂ। ਹੁਣ ਰਾਮ ਜੀ ਜਿਹੜੇ ਜੀ ਇਹ ਪ੍ਰਮਾਤਮਾ ਦੀ ਧੁਨ ਦੇ ਵਿੱਚ, ਰਾਮ ਦੀ ਧੁਨ ਦੇ ਵਿੱਚ ਬਸ ਗੰਭੀਰ ਪੁਰਸ਼ ਸੀ ਜੀ। ਜਿਹੜਾ ਲక్ష్ਮਣ ਸੀ ਉਹ ਕ੍ਰੋਧੀ ਸੀ ਤੇ ਰਾਮ ਜੀ ਬਿਲਕੁਲ ਸ਼ਾਂਤ ਰਹਿਣ ਵਾਲਾ ਮਨੁੱਖ ਸੀ, ਨਾ ਕਿਸੇ ਤੇ ਨਹੀਂ ਭੜਕਣਾ ਬਿਲਕੁਲ ਵੀ, ਹਰ ਵਕਤ ਗੰਭੀਰ ਪੁਰਸ਼, ਸੁਚੇਤ, ਹਰ ਵਕਤ ਸੁਚੇਤ ਰਹਿਣਾ। ਕਹਿੰਦੇ ਵੀ ਇਹਨੇ ਜਦੋਂ ਆਖਿਆ ਵੀ ਮੈਂ ਜੀ ਵਿਆਹ ਕਰਾਉਣਾ, ਰਾਮ ਜੀ ਕਹਿੰਦੇ ਤੂੰ ਲక్ష్ਮਣ ਨਾਲ ਕਰਾ ਲਾ। ਇਹ ਕਹਿੰਦੇ ਵੀ ਲక్ష్ਮਣ ਕੋਲੇ ਗਈ ਤੇ ਲక్ష్ਮਣ ਹੁਣ ਕ੍ਰੋਧੀ ਸੀਗਾ ਜੀ। ਕਹਿੰਦੇ ਵੀ ਇਹਨੇ ਕੀ ਕੀਤਾ, ਲక్ష్ਮਣ ਨੇ ਸਰੂਪ ਨਖਾ ਦਾ ਨੱਕ ਕੱਟ ਦਿੱਤਾ, ਨੱਕ ਲਾਤਾ। ਕਹਿੰਦਾ ਤੈਨੂੰ ਆਹ ਹੈ ਤੇ ਮਾਣ ਆ ਨਾ, ਆਹ ਚੱਕ ਤੇਰਾ ਨੱਕ ਹੀ ਵੱਢ ਦਿੰਦਾ ਮੈਂ। ਤੇ ਹੁਣ ਭੈਣ ਦੀ ਬੇਪਤੀ, ਭੈਣ ਦੀ ਬੇਪਤੀ ਭਰਾ ਕੋਈ ਸਹਾਰ ਸਕਦਾ ਜੀ? ਆਪਾਂ ਸਿਆਣੇ ਬਜ਼ੁਰਗ ਬੈਠੇ ਆਂ, ਸਾਡੀਆਂ ਮਾਵਾਂ ਭੈਣਾਂ ਬੈਠੀਆਂ, ਆਪਣੀ ਭੈਣ ਦੀ ਬੇਪਤੀ ਕੋਈ ਸਹਾਰ ਸਕਦਾ ਗਾ? ਉਹ ਵੀ ਰਾਜਾ ਹੋਵੇ ਨਾਲੇ, ਰਾਵਣ ਰਾਜਾ ਸੀ ਨਾ, ਰਾਜਾ ਹੋ ਕੇ ਆਪਣੀ ਭੈਣ ਦੀ ਬਿਪਤੀ ਕਿਵੇਂ ਸਹਾਰ ਸਕਦਾ ਸੀਗਾ? ਉਹਨੇ ਜੀ ਕੀ ਕੀਤਾ, ਉਹਨੇ ਸੀਤਾ ਨੂੰ ਚੁੱਕ ਲਿਆਂਦਾ। ਫਿਰ ਉਸ ਤੋਂ ਚਲੋ ਇਹ ਤੋਂ ਅੱਗੇ ਕਹਾਣੀ ਲੰਮੀ ਹੈ ਸਾਰਾ ਜੀ। ਮੰਨ ਲਓ ਰਾਮ ਜੀ ਨੇ ਇਹ ਜੰਗ ਹੁੰਦਾ ਗਾ ਉੱਥੇ, ਫਿਰ ਇਹ ਦਸ ਸਿਰਾਂ ਵਾਲਾ ਜਿਹੜਾ ਰਾਵਣ ਸੀ ਬਣਾਇਆ ਇਹਨਾਂ ਨੇ, ਦਸ ਸਿਰ ਸੀ। ਇਹ ਅਸਲ ਵਿੱਚ ਦਸ ਸਿਰ ਵੀ, ਦਸ ਸਿਰਾਂ ਵਾਲਾ ਰਾਵਣ ਕਿਉਂ ਕਹਿੰਦੇ ਸੀ, ਇਹਦੇ ਪਿੱਛੇ ਲੋਕਾਂ ਨੂੰ ਪਤਾ ਨਹੀਂ। ਐਵੇਂ ਐਵੇਂ ਐਡੇ ਐਡੇ ਸਿਰ ਟੰਗ ਤੇ ਨਾਲ। ਰਾਵਣ ਐਡਾ ਵੱਡਾ ਬੰਦਾ ਸੀ, ਦਸ ਸਿਰਾਂ ਜਿੰਨੀ ਸੋਚ ਰੱਖਦਾ ਸੀ, ਐਡਾ ਵੱਡਾ ਦਿਮਾਗ ਸੀ ਉਹਦਾ। ਦਸ ਜਿਵੇਂ ਦਸ ਸਿਰ ਬੈਠ ਕੇ ਸੋਚਣ, ਉਹ ਇਕੱਲਾ ਸੋਚਦਾ ਸੀਗਾ, ਐਡੀ ਵੱਡੀ ਸੋਚ ਸੀ ਉਹਦੀ। ਬਾਣੀ 'ਚ ਲਿਖਿਆ ਜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੰਕਤੀਆਂ ਆਉਂਦੀਆਂ।
ਬਾਣੀ ਚ ਆਉਂਦਾ ਗਾ ਵੀ ਉਹ ਉਹਦੇ ਅੱਗ ਕੱਪੜੇ ਧੋਂਦੀ ਸੀ। ਚੰਦ ਸੂਰਜ ਜਾਂ ਕੇ ਤਪਤ ਰਸੋਈ, ਕਹਿੰਦੇ ਚੰਦ ਤੇ ਸੂਰਜ ਦੀ ਰੌਸ਼ਨੀ ਤੋਂ ਕੰਮ ਲੈਂਦਾ ਸੀ, ਇਹੋ ਜਿਹੇ ਉਪਕਰਨ ਸੀ ਉਹ ਬੰਦੇ ਕੋਲੇ। ਅੱਜ ਤਾਂ ਹੁਣ ਆਇਆ ਨਾ ਆ ਲਾਈਟਾਂ ਜਿਹੀਆਂ ਤੇ ਆਪਾਂ ਘਰੇ ਬਿਜਲੀ ਪੈਦਾ ਕਰਨ ਵਾਲੇ ਸੂਰਜ ਤੋਂ ਮੋਟਰਾਂ ਜਿਹੀਆਂ ਲਾ ਲਈਆਂ, ਉਹ ਉਸ ਵੇਲੇ ਸੀ ਉਹਦੇ ਕੋਲੇ ਜੀ। ਵੇਖੋ ਰਾਵਣ ਕੋਲੇ ਬਾਣੀ 'ਚ ਲਿਖਿਆ, ਗੁਰੂ ਗ੍ਰੰਥ ਸਾਹਿਬ ਦੀ ਪੰਕਤੀ ਹੈ, ਚੰਦ ਸੂਰਜ ਜਾਂ ਕੇ ਤਪਤ ਰਸੋਈ, ਬੈਸੰਤਰ ਜਾਂ ਕੇ ਕੱਪੜੇ ਧੋਈ। ਅੱਗ ਉਹਦੇ ਕੱਪੜੇ ਧੋਂਦੀ ਸੀ, ਇਹੋ ਜਿਹੇ ਉਪਕਰਨ ਸੀ ਉਹਦੇ ਕੋਲੇ। ਰਹੋ ਵਿਚਾਰ। ਇਹਨੇ ਫਿਰ ਜਦੋਂ ਚਲੋ ਜੰਗ ਹੋਇਆ ਜੀ, ਮੌਤ ਹੋਈ, ਤੇ ਹੁਣ ਰਾਮ ਜੀ ਨਾ ਲక్ష్ਮਣ ਨੂੰ ਇੱਕ ਦਿਨ ਜਦੋਂ ਸਰੀਰ ਜਾ ਰਿਹਾ, ਸਾਹਮਣੇ ਮਹਾਨ ਪੁਰਸ਼ ਪਿਆ ਗਾ, ਚਾਰ ਵੇਦ ਮੂੰਹ ਜਵਾਨੀ ਕੰਠ ਸੀ ਪਿਆਰੇ ਅਰਥਾਂ ਸਮੇਤ ਰਾਵਣ ਦੇ। ਜਦੋਂ ਸਾਹਮਣੇ ਹੁਣ ਪਤਾ ਵੀ ਜਾਨ ਨਿਕਲ ਰਹੀ ਹੈ ਰਾਵਣ ਦੀ, ਤੇ ਰਾਮ ਜੀ ਲక్ష్ਮਣ ਨੂੰ ਸਮਝਾਉਣਾ ਚਾਹੁੰਦੇ ਸੀ ਕੁਛ। ਕਹਿੰਦੇ ਵੀ ਐਂ ਕਰ, ਦੁਨੀਆ ਦਾ ਸਭ ਤੋਂ ਮਹਾਨ ਪੁਰਸ਼ ਹੈ ਜਿਹੜਾ ਇਹ ਦੁਨੀਆ ਵਿੱਚੋਂ ਜਾ ਰਿਹਾ ਗਾ, ਤੇ ਜਾ ਤੂੰ ਰਾਵਣ ਤੋਂ ਕੋਈ ਸਿੱਖਿਆ ਲੈ ਆ। ਜਦੋਂ ਕਹਿੰਦੇ ਇਹ ਗਿਆ ਜੀ ਤੇ ਸਿਰ ਵਾਲੇ ਪਾਸੇ ਖੜ ਗਿਆ। ਲక్ష్ਮਣ ਜੀ ਕਹਿੰਦੇ ਵੀ ਮਹਾਨ ਤਪਸਵੀ ਜੀ, ਇਸ ਤਰ੍ਹਾਂ ਬੋਲ ਕੇ ਵੀ ਮੇਰੇ ਭਰਾਤਾ ਰਾਮ ਜੀ ਨੇ ਤੁਹਾਡੇ ਕੋਲੇ ਭੇਜਿਆ ਵੀ ਮੈਨੂੰ ਕੋਈ ਸੰਦੇਸ਼ ਦਿਓ। ਕਹਿੰਦੇ ਵੀ ਰਾਵਣ ਉਸ ਦੇ ਮੁਖ ਕੰਨੀ ਵੇਖ ਕੇ ਹੱਸਿਆ, ਹੱਸ ਪਿਆ, ਮੂੰਹ ਵੇ ਮੂੰਹ ਕੰਨੀ ਵੇਖ ਕੇ ਹੱਸ ਪਿਆ, ਲక్ష్ਮਣ ਦੇ ਮੂੰਹ ਕੰਨੀ ਵੇਖ ਕੇ ਹੱਸ ਪਿਆ। ਜਦੋਂ ਹੱਸ ਪਿਆ, ਇਹ ਕ੍ਰੋਧ, ਇਹਨੂੰ ਕ੍ਰੋਧ ਬਹੁਤ ਆਉਂਦਾ ਸੀ ਛੇਤੀ ਜੀ। ਇਹ ਦਬ ਭੱਜ ਕੇ ਰਾਮ ਜੀ ਕੋਲੇ ਆ ਗਿਆ, ਕਹਿੰਦਾ ਲੈ ਤੁਸੀਂ ਕਹਿੰਦੇ ਹੋ ਤੁਸੀਂ ਜਾ ਕੇ ਮਹਾਨ ਪੁਰਸ਼ ਹੈ ਉਹ ਤੋਂ ਸਿੱਖਿਆ ਲੈ, ਉਹ ਤਾਂ ਮੇਰੇ ਤੇ ਹੱਸਦਾ ਗਾ, ਮੌਤ ਕਿਨਾਰੇ ਪਿਆ ਗਾ, ਉਹ ਤਾਂ ਮੇਰੇ ਤੇ ਹੱਸੀ ਜਾਂਦਾ ਗਾ। ਕਹਿੰਦੇ ਰਾਮ ਜੀ ਸਿੱਖਿਆ ਤੈਨੂੰ ਮਿਲ ਜੂਗੀ, ਤੈਨੂੰ ਸਿੱਖਿਆ ਲੈਣ ਦਾ ਪਤਾ ਨਹੀਂ ਹੈ ਜੀ ਕਿਵੇਂ ਲੈਣੀ ਹੈ। ਕਹਿੰਦਾ ਕਿਵੇਂ ਜੀ? ਕਹਿੰਦੇ ਜਦੋਂ ਵੱਡੇ ਤੋਂ ਸਿੱਖਿਆ ਲੈਣੀ ਹੋਵੇ ਨਾ ਕਿਸੇ ਤੋਂ, ਉਦੋਂ ਸਿਰ ਵਾਲੇ ਪਾਸੇ ਨਹੀਂ ਖੜਦੇ ਗੇ, ਪੈਰਾਂ ਵਾਲੇ ਪਾਸੇ ਖੜੀਦਾ ਹੁੰਦਾ ਗਾ। ਆ ਹੁਣ ਆਪਾਂ ਪਾਠ ਕਰਦੇ ਹਾਂ, ਸਾਡੇ ਬਜ਼ੁਰਗ ਕਹਿੰਦੇ ਸੀ ਵੀ ਭਾਈ ਮੂੰਹ ਪੈਂਦਾ ਕੰਨੀ ਨਹੀਂ ਕਰਨਾ ਗਾ, ਸਿਰ ਵਾਲੇ ਪਾਸੇ ਕਰੋ। ਇਹ ਸਤਿਕਾਰ ਹੈ, ਇਹ ਸਤਿਕਾਰ ਸੀ ਜੀ। ਬਜ਼ੁਰਗ ਵੱਡੇ ਬੰਦੇ ਨੂੰ ਪੈਂਦਾਂ ਵਾਲੇ ਪਾਸੇ ਨਹੀਂ ਬੰਦੇ ਬਹਿਣ ਦਿੰਦੇ। ਅੱਜ ਵੀ ਹੁਣ ਵੀ ਕੋਈ ਵੱਡਾ ਬਜ਼ੁਰਗ ਬੰਦਾ ਹੋਵੇ ਨਾ, ਇੱਧਰ ਬੈਠੋ ਜੀ, ਪਾਪਾ ਕਹਿੰਦੇ ਨੇ ਬਾਪੂ ਜੀ ਤੁਸੀਂ ਇੱਧਰਲੇ ਪਾਸੇ ਬੈਠੋ, ਪੈਂਦਾਂ ਕੰਨੀ ਨਾ ਬੈਠੋ। ਇਹ ਸਤਿਕਾਰ ਹੈ।
ਕਹਿੰਦੇ ਵੀ ਜਦੋਂ ਕਹਿੰਦਾ ਠੀਕ ਹੈ ਜੀ ਚਲੋ, ਕਹਿੰਦੇ ਮੈਂ ਜਾ ਵੜਿਆ ਤੁਹਾਡਾ ਆਖਾ ਮੰਨ ਕੇ। ਪੈਰਾਂ ਵਾਲੇ ਪਾਸੇ ਖੜ੍ਹ ਕੇ ਰਾਵਣ ਦੇ ਹੱਥ ਬੰਨ੍ਹ ਕੇ ਬੇਨਤੀ ਕੀਤੀ, ਕਹਿੰਦਾ ਜੀ ਤੁਸੀਂ ਮਹਾਨ ਪੁਰਸ਼ ਹੋ, ਦੁਨੀਆ ਤੋਂ ਜਾ ਰਹੇ ਹੋ, ਚਾਰ ਵੇਦ ਤੁਹਾਡੇ ਮੂੰਹ ਜ਼ਬਾਨੀ ਕੰਠ ਹੈ, ਕੋਈ ਮੈਨੂੰ ਆਖਰੀ ਸਿੱਖਿਆ ਦੇ ਕੇ ਜਾਓ। ਕਹਿੰਦੇ ਫਿਰ ਉਸ ਵੇਲੇ ਰਾਵਣ ਜੀ ਬੋਲੇ ਹੈ ਵੀ ਲక్ష్ਮਣ, ਮੈਂ ਦੁਨੀਆ ਦਾ ਸਭ ਤੋਂ ਅਮੀਰ ਪੁਰਸ਼, ਦੁਨੀਆ ਦੇ ਵਿੱਚ ਡੰਕਾ ਵਜਾਉਣ ਵਾਲਾ ਅਮੀਰ ਪੁਰਸ਼ ਸੀ, ਕਿਉਂਕਿ ਸਿਉਣੇ ਦੀ ਲੰਕਾ ਸੀ ਉਹਦੀ ਜੀ ਸਾਰੀ। ਲੰਕਾ ਗੜ੍ਹ ਸੋਨੇ ਕਾ ਭਇਆ, ਬਾਣੀ ਕਹਿੰਦੀ ਹੈ ਵੀ ਸਿਉਣੇ ਦੀ ਲੰਕਾ ਸੀ ਉਹਦੀ ਸਾਰੀ ਜੀ। ਕਿੰਨਾ ਵੱਡਾ ਵਿਸਥਾਰ ਸੀ ਉਹਦਾ ਰਾਜ ਦਾ। ਪਰ ਕਹਿੰਦੇ ਵੀ ਮੈਥੋਂ ਇਹ ਗਲਤੀ ਹੋਈ, ਮੈਂ ਸੀਤਾ ਨੂੰ ਚੁੱਕ ਕੇ ਲੈ ਕੇ ਆਇਆ। ਇਹ ਮਰਦ ਦਾ ਕੰਮ ਨਹੀਂ ਹੁੰਦਾ ਗਾ ਇਸਤਰੀ ਤੇ ਹੱਥ ਚੁੱਕਣਾ, ਪਰ ਮੈਨੂੰ ਕ੍ਰੋਧ ਆਇਆ ਵੀ ਮੈਂ ਗਲਤੀ ਕਰ ਬੈਠਾ ਕ੍ਰੋਧ ਦੇ ਵਿੱਚ। ਇੱਕ ਤਾਂ ਸਭ ਤੋਂ ਵੱਡਾ ਵੀ ਮੈਂ ਬੰਦੇ ਨੂੰ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ। ਦੂਸਰਾ, ਕ੍ਰੋਧ ਦੇ ਵਿੱਚ ਮਨੁੱਖ ਜਲਦੀ ਦੇ ਵਿੱਚ ਫੈਸਲਾ ਲੈ ਲੈਂਦਾ ਹੈ, ਕਿਉਂਕਿ ਕ੍ਰੋਧ ਸੋਚਣ ਨਹੀਂ ਨਾ ਦਿੰਦਾ ਬੰਦੇ ਨੂੰ। ਕ੍ਰੋਧ ਦੇ ਵਿੱਚ ਕੋਈ ਵੀ ਫੈਸਲਾ ਨਹੀਂ ਲੈਣਾ ਚਾਹੀਦਾ, ਉਦੋਂ ਤੁਸੀਂ ਚੁੱਪ ਹੋ ਜਾਓ। ਕ੍ਰੋਧ ਜਦੋਂ ਆਵੇ ਨਾ, ਉਦੋਂ ਚੁੱਪ ਹੋ ਜਾਣਾ ਚਾਹੀਦਾ ਹੈ। ਸਿਆਣੇ ਕਹਿੰਦੇ ਜਦੋਂ ਕੋਈ ਘਰ ਦੇ ਵਿੱਚ ਬੋਲ ਪਏ ਨਾ ਤੇ ਪਾਸੇ ਟਲ ਜਾਓ। ਸਿਆਣੇ ਕਹਿੰਦੇ ਆ ਗੱਲ ਇਹ ਵੀ ਲੜਾਈ ਟਿਕ ਜਾਂਦੀ ਬਸ। ਤੇ ਜੇ ਆਪਾਂ ਉੱਥੇ ਵਿੱਚ ਬੈਠੇ ਰਹੀਏ ਬਸ, ਉੱਧਰ ਉਹ ਬੋਲੀ ਜਾਂਦੇ, ਉੱਧਰ ਉਹ ਬੋਲੀ ਜਾਂਦੇ, ਲੜਾਈ ਵੱਧਦੀ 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 ਕਿੱਥੇ ਪਹੁੰਚ ਜਾਂਦੀ ਪਿਆਰਿਓ। ਸਿਆਣੇ ਬਜ਼ੁਰਗ ਘਰੋਂ ਬਾਹਰ ਨਿਕਲ, ਜਦੋਂ ਕੋਈ ਬੋਲਣ ਲੱਗ ਜਾਂਦਾ ਬਜ਼ੁਰਗ ਬਾਹਰ ਉੱਠ ਜਾਂਦੇ ਸੀ। ਕਿਉਂ ਫਿਰ ਕਿਹਦੇ ਨਾਲ ਲੜਨਾ ਸੀਗਾ, ਜਦੋਂ ਲੜਾਈ ਕਿਹਦੇ ਨਾਲ ਕਰਨੀ ਸੀ ਜਦੋਂ ਬੰਦਾ ਹੀ ਬਾਹਰ ਉੱਠ ਗਿਆ। ਕਹਿੰਦਾ ਬੰਦੇ ਨੂੰ ਕ੍ਰੋਧ ਦੇ ਵਿੱਚ ਜਲਦੀ ਵਿੱਚ ਫੈਸਲਾ ਲੈ ਬੈਠਾ, ਮੈਂ ਕ੍ਰੋਧ ਦੇ ਵਿੱਚ ਇਹ ਫੈਸਲਾ ਆਪਦੀ ਜ਼ਿੰਦਗੀ ਸਭ ਤੋਂ ਗਲਤ ਲੈ ਬੈਠਾ। ਦੋ ਸਿੱਖਿਆਵਾਂ ਦਿੱਤੀਆਂ ਜੀ। ਇੱਕ ਤਾਂ ਮਨੁੱਖ ਨੂੰ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ। ਮੈਨੂੰ ਹੰਕਾਰ ਸੀ ਆਪਦੀ ਸੈਨਾ ਦਾ, ਆਪਦੇ ਰਾਜ ਭਾਗ ਦਾ, ਆਪਦੀ ਫੌਜ ਦਾ। ਦੂਸਰਾ, ਮੈਂ ਕ੍ਰੋਧ ਦੇ ਵਿੱਚ ਗਲਤ ਫੈਸਲਾ ਲੈ ਬੈਠਾ। ਇਹ ਸਿੱਖਿਆ ਦੇ ਕੇ ਕਹਿੰਦੇ ਰਾਵਣ ਅੱਖਾਂ ਮੀਚ ਗਿਆ ਜੀ। ਫਿਰ ਕਿਉਂਕਿ ਕ੍ਰੋਧੀ ਸੀਗਾ, ਲక్ష్ਮਣ ਨੂੰ ਸਿੱਖਿਆ ਦੇਣੀ ਸੀ ਨਾ। ਕਹਿੰਦੇ ਰਾਮ ਜੀ ਦੇ ਪੈਰੀਂ ਡਿੱਗ ਪਿਆ ਕੇ ਕਹਿੰਦਾ, ਭਰਾਤਾ ਮੈਨੂੰ ਅੱਜ ਪਤਾ ਲੱਗਿਆ ਵੀ ਮੈਂ ਵੀ ਕ੍ਰੋਧ ਦੇ ਵਿੱਚ ਕਈ ਵਾਰੀ ਕਈ ਫੈਸਲੇ ਗਲਤ ਕੀਤੇ ਹੈ। ਫਿਰ ਪੈਰੀਂ ਡਿੱਗ ਕੇ ਇਹ ਸਿੱਖਿਆ ਆਪਾਂ ਵੀ ਲੈਣੀ ਪਿਆਰੋ। ਇਹ ਸਾਖੀ ਸੁਣਾਉਣ ਦਾ ਮਤਲਬ ਹੀ ਇਹ ਹੈ ਕਿ ਮਨੁੱਖ ਨੂੰ ਕਦੇ ਵੀ ਜ਼ਿੰਦਗੀ ਵਿੱਚ ਹੰਕਾਰ ਨਹੀਂ ਕਰਨਾ ਚਾਹੀਦਾ, ਕਦੇ ਵੀ ਕ੍ਰੋਧ ਦੇ ਵਿੱਚ ਜਲਦਬਾਜ਼ੀ ਵਿੱਚ ਫੈਸਲਾ ਨਹੀਂ ਲੈਣਾ ਚਾਹੀਦਾ, ਕਿਉਂਕਿ ਕ੍ਰੋਧ ਮਨੁੱਖ ਦੇ ਅੰਦਰੋਂ, ਇਹ ਲਿਖਿਆ ਬਾਣੀ ਵਿੱਚ, ਸਾਰੇ ਲੜਾਈ ਝਗੜਿਆਂ ਦੀ ਜੜ ਹੈ ਕ੍ਰੋਧ। ਹੇ ਕਾਲ ਮੂਲ ਕ੍ਰੋਧ ਕਦੰਚ ਕਰੁਣਾ ਨਾ ਪਰਜਤੇ। ਸੰਸਕ੍ਰਿਤ ਦੇ ਵਿੱਚ ਗੁਰੂ ਜੀ ਕਹਿੰਦੇ ਐ, ਕਹਿੰਦੇ ਭਾਈ ਮਨੁੱਖ ਦੇ ਅੰਦਰੋਂ ਦਇਆ ਖਤਮ ਕਰ ਦਿੰਦਾ ਹੈ। ਨਾ ਆਪਦੀ ਮਾਂ ਤੇ, ਨਾ ਪਿਓ ਤੇ, ਨਾ ਭਰਾ ਤੇ, ਕਿਸੇ ਤੇ ਦਇਆ ਨਹੀਂ ਹੁੰਦੀ ਫਿਰ ਬੰਦੇ ਨੂੰ, ਜਦੋਂ ਕ੍ਰੋਧੀ ਜੀਵਨ ਹੋ ਜਾਂਦਾ ਮਨੁੱਖ ਦਾ। ਸੋ ਆਪਣੇ ਜੀਵਨ ਵਿੱਚ ਭਾਈ ਜ਼ਰੂਰ ਵਿਚਾਰ ਕਰਨੀ ਹੈ। ਇਹ ਵਿਚਾਰਾ ਰਾਵਣ ਸੀ, ਹਾਰ ਗਿਆ ਸੀ ਪਿਆਰਿਓ, ਤੇ ਹਾਰੇ ਹੋਏ ਦੇ ਨਾਲ ਦੁਨੀਆ ਨਹੀਂ ਤੁਰਦੀ, ਜਿੱਤਣ ਵਾਲੇ ਨਾਲ ਦੁਨੀਆ ਤੁਰਦੀ ਹੁੰਦੀ। ਜਦੋਂ ਕੋਈ ਜਿੱਤ ਜਾਂਦਾ ਨਾ, ਉਦੋਂ ਉਹਨਾਂ ਨੇ ਤੁਰਦੀ ਹੁੰਦੀ ਦੁਨੀਆ। ਜਿਨ੍ਹਾਂ ਨੇ ਕੋਈ ਨਹੀਂ ਵੋਟ ਪਾਈ ਹੁੰਦੀ, ਉਹ ਵੀ ਕਹਿੰਦੇ ਵਾਹ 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 ਵਾਹ। ਐਂ ਹੁੰਦਾ ਨਾ, ਹਾਰਿਆਂ ਨਾਲ ਲੋਕ ਤੁਰਦੇ ਨਹੀਂ ਹੁੰਦੇਗੇ। ਇਹ ਹਾਰ ਗਿਆ ਸੀ ਵਿਚਾਰਾ, ਤੇ ਪਿਆਰਿਓ ਫਿਰ ਇਹਨੂੰ ਮਾੜਾ ਬਣਾਤਾ, ਤੇ ਰਾਮ ਸੀ ਜਿੱਤ ਗਿਆ, ਉਹਨੂੰ ਚੰਗਾ ਬਣਾਤਾ ਬਸ। ਸੋ ਆਪਾਂ ਸਿੱਖਿਆ ਇਹ ਲੈਣੀ ਹੈ ਜੀ ਬਸ। ਇਹ ਇਹ ਜਿਹੜਾ ਦੁਸ਼ਹਿਰਾ ਦਾ ਨੇਕੀ ਤੇ ਬਦੀ ਦਾ ਪ੍ਰਤੀਕ ਬਣਾਇਆ। ਤੇ ਜੇ ਮੈਂ ਇੱਧਰ ਜਾ ਵੜਾਂ ਵੀ ਅੱਜ ਦੇ ਰਾਵਣ, ਅੱਜ ਦੇ ਰਾਵਣ ਜਿਹੜੇ ਚੂਸੀ ਜਾਂਦੇ ਆ ਖੂਨ ਮਨੁੱਖਤਾ ਦਾ, ਆ ਬਲਾਤਕਾਰੀ ਬਾਹਰ ਤੁਰੇ ਫਿਰਦੇ ਜੇਲ੍ਹਾਂ ਤੋਂ, ਇਹ ਰਾਵਣ ਨਹੀਂ ਗੇ। ਇਹਨਾਂ ਰਾਵਣਾਂ ਬਾਰੇ ਸੋਚ ਵਿਚਾਰ ਕਰਨੀ ਜ਼ਰੂਰ ਆ। ਉਹ ਰਾਵਣ ਨੇ ਤਾਂ ਇੱਜ਼ਤ ਨਹੀਂ ਲੁੱਟੀ ਸੀ, ਤੇ ਅੱਜ ਦੇ ਰਾਵਣ ਕੀ ਕੁਛ ਕਰਦੇ ਫਿਰਦੇ ਆ। ਸੋ ਰਹੋ ਵਿਚਾਰ। ਆਓ ਜੀ ਆਪਾਂ ਇੱਕ ਪਦ ਦੀ ਵਿਚਾਰ ਕਰ ਦਈਏ ਪੰਜ ਮਿੰਟਾਂ ਦੇ ਵਿੱਚ। ਜਿਸ ਕਉ ਹਰ ਪ੍ਰਭ ਮਨ ਚਿਤ ਆਵੈ। ਹੇ ਪ੍ਰਭੂ, ਹੇ ਪ੍ਰਮਾਤਮਾ, ਜਿਹਦੇ ਤੂੰ ਮਨ ਦੇ ਵਿੱਚ ਆ ਗਿਆ, ਚੇਤੇ ਵਿੱਚ ਆ ਗਿਆ, ਜਿਸ ਕੋ ਹਰ ਪ੍ਰਭ ਮਨ ਚਿਤ ਆਵੈ, ਸੋ ਸੰਤ ਸੁਹੇਲਾ ਨਹੀਂ ਡੁਲਾਵੈ। ਉਹ ਸੁਖੀ ਬਹੁਤ ਹੈਗਾ, ਉਸ ਦਾ ਮਨ ਕਦੇ ਡੋਲਦਾ ਨਹੀਂ। ਗੁਰੂ ਜੀ ਕਹਿੰਦੇ ਜਿਸ ਪ੍ਰਭ ਆਪਣਾ ਕਿਰਪਾ ਕਰੈ, ਜਿਹਦੇ ਉੱਤੇ ਪ੍ਰਮਾਤਮਾ ਕਿਰਪਾ ਕਰ ਦਿੰਦਾ ਹੈ, ਸੋ ਸੇਵਕ ਕਹੋ ਕਿਸ ਤੇ ਡਰੈ। ਉਹਨੂੰ ਦੱਸੋ ਕਿਹਦਾ ਡਰ ਆ? ਗੁਰੂ ਜੀ ਕਹਿੰਦੇ ਜੈਸਾ ਸਾ ਤੈਸਾ ਦ੍ਰਿਸ਼ਟਾਇਆ। ਗੁਰੂ ਜੀ ਕਹਿੰਦੇ ਵੀ ਜੈਸਾ ਸੀ ਪ੍ਰਭੂ ਹੁਣ ਵੈਸੇ ਕਹਿੰਦੇ ਵੀ ਪ੍ਰਮਾਤਮਾ ਦੇ ਪਿਆਰੇ ਭਗਤਾਂ ਨੂੰ ਦਿਸਣ ਲੱਗ ਗਿਆ। ਜੈਸਾ ਸਾ ਤੈਸਾ ਦ੍ਰਿਸ਼ਟਾਇਆ, ਆਪਣੇ ਕਾਰਜ ਮੈਂ ਆਪ ਸਮਾਇਆ। ਪ੍ਰਮਾਤਮਾ ਆਪਣੇ ਕੀਤੇ ਹੋਏ ਕੰਮਾਂ ਵਿੱਚ ਆਪ ਹੀ ਸਮਾ ਰਿਹਾ ਗਾ। ਸੋਧਤ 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 ਸੀਜਿਆ। ਵਿਚਾਰਦਿਆਂ ਵਿਚਾਰਦਿਆਂ ਵਿਚਾਰ ਕਰਦਿਆਂ ਵਿਚਾਰ ਕਰਕੇ ਕੀ ਜਾਣਿਆ? ਗੁਰੂ ਜੀ ਕਹਿੰਦੇ ਮੈਂ ਗੁਰ ਪ੍ਰਸਾਦ ਤਤ ਤਤ ਸਭ ਬੁਝਿਆ। ਗੁਰੂ ਦੀ ਕਿਰਪਾ ਨਾਲ ਕਹਿੰਦੇ ਹੁਣ ਮੈਂ ਉਸ ਪ੍ਰਮਾਤਮਾ ਦੇ ਸਿਧਾਂਤ ਨੂੰ, ਗੁਰੂ ਦੇ ਦੱਸੇ ਹੋਈ ਮਰਿਆਦਾ ਨੂੰ ਸਮਝ ਲਿਆ ਜੀ ਬਸ।
ਜਤ ਦੇਖੋ ਤਬ, ਜਬ ਦੇਖੋ ਤਬ ਸਭ ਕਿਛ ਮੂਲ। ਅਖੀਰਲੀ ਪੰਕਤੀ ਹੈ ਜੀ। ਜੋ ਵੇਖਦਾ ਗੁਰੂ ਜੀ ਕਹਿੰਦੇ ਪ੍ਰਮਾਤਮਾ ਹੀ ਹੈ। ਜਬ ਦੇਖੋ ਤਬ ਸਭ ਕਿਛ ਮੂਲ, ਸਭ ਪ੍ਰਮਾਤਮਾ ਦਾ ਹੀ ਕੀਤਾ ਕਰਾਇਆ ਜੋ ਕੁਝ ਹੋ ਰਿਹਾ ਗਾ। ਨਾਨਕ ਸੋ ਸੂਖਮ ਸੋਈ ਅਸਥੂਲ। ਉਹ ਗੁਰੂ ਜੀ ਕਹਿੰਦੇ ਪ੍ਰਮਾਤਮਾ ਨਿੱਕਾ ਵੀ ਹੈ ਤੇ ਵੱਡਾ ਵੀ ਹੈ। ਉਹ ਅਕਾਲ ਪੁਰਖ ਵਾਹਿਗੁਰੂ ਸੂਖਮ ਤੋਂ ਸੂਖਮ ਵੀ ਹੈ ਤੇ ਵੱਡੇ ਤੋਂ ਵੱਡਾ ਵੀ ਹੈ ਪਿਆਰਿਓ। ਸੋ ਇਸੇ ਪ੍ਰਮਾਤਮਾ ਦਾ ਨਾਮ ਜਪੀਏ, ਸਿਮਰਨ ਕਰੀਏ, ਫੇਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ ਜੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।